ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਹੈ ਸੰਗਤ ਜੀ, ਜਿਹੜੇ ਕਹਿੰਦੇ ਹਨ ਕਿ ਸਾਡਾ ਕੋਈ ਵੀ ਕੰਮ ਨਹੀਂ ਬਣਦਾ, ਅਸੀਂ ਭਾਵੇਂ ਜਿੰਨੀ ਮਰਜ਼ੀ ਮਿਹਨਤ ਕਰ ਲਈਏ, ਜਿੰਨਾ ਮਰਜ਼ੀ ਭਾਵੇਂ ਅਸੀਂ ਕਮਾ ਲਈਏ, ਕੋਸ਼ਿਸ਼ ਕਰ ਲਈਏ, ਸਾਡੇ ਘਰ ਦੇ ਵਿੱਚ ਬਰਕਤ ਹੀ ਨਹੀਂ ਪੈਂਦੀ, ਸਾਡੇ ਘਰ ਦੇ ਵਿੱਚ ਲੜਾਈ ਝਗੜੇ ਹੀ ਰਹਿੰਦੇ ਨੇ, ਸਾਡੇ ਘਰ ਦਾ ਜੋ ਵੀ ਪਰਿਵਾਰਕ ਮੈਂਬਰ ਹੈ ਉਹਨਾਂ ਦੀ ਆਪਸ ਦੇ ਵਿੱਚ ਨਹੀਂ ਬਣਦੀ। ਜਿਵੇਂ ਹੀ ਸਾਧ ਸੰਗਤ ਜੀ, ਬਿਨਾਂ ਗੱਲ ਤੋਂ ਕਈ ਭੈਣ ਭਰਾਵਾਂ ਦਾ ਕਹਿਣਾ ਹੁੰਦਾ ਹੈ ਕਿ ਕੋਈ ਗੱਲ ਵੀ ਨਹੀਂ ਹੁੰਦੀ ਤੇ ਲੜਾਈ ਝਗੜੇ ਹੁੰਦੇ ਹਨ, ਤਾਂ ਅਸੀਂ ਕੀ ਕਰੀਏ, ਸਾਡੇ ਘਰ ਦੇ ਵਿੱਚੋਂ ਲੜਾਈ ਲੜਾਈ ਕਲੇਸ਼ ਵੀ ਦੂਰ ਹੋ ਜਾਵੇ ਤੇ ਸਾਡੇ ਘਰ ਦੀ ਗਰੀਬੀ ਵੀ ਦੂਰ ਹੋ ਜਾਵੇ, ਸਾਡੇ ਘਰ ਦੇ ਵਿੱਚ ਬਰਕਤ ਆਉਣੀ ਸ਼ੁਰੂ ਹੋ ਜਾਵੇ। ਸਭ ਤੋਂ ਪਹਿਲਾਂ ਸਾਧ ਸੰਗਤ ਜੀ, ਸਾਰੇ ਹੀ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਸਭ ਤੋਂ ਵੱਡੀ ਚੀਜ਼ ਤਾਂ ਪਰਮਾਤਮਾ ਤੇ ਭਰੋਸਾ ਹੁੰਦਾ ਹੈ। ਜੇਕਰ ਤੁਸੀਂ ਪਰਮਾਤਮਾ ਤੇ ਭਰੋਸਾ ਕਰਕੇ ਗੁਰੂ ਦੇ ਨਾਲ ਜੁੜੋਗੇ, ਗੁਰਬਾਣੀ ਦਾ ਜਾਪ ਕਰੋਗੇ, ਤਾਂ ਸੰਗਤ ਜੀ, ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਅੱਜ ਦੁੱਖ ਨੇ ਤੇ ਕੱਲ੍ਹ ਨੂੰ ਸੁੱਖ ਵੀ ਜ਼ਰੂਰ ਆਉਣਗੇ। ਪਰ ਇਸ ਤੋਂ ਇਲਾਵਾ ਸੰਗਤ ਜੀ, ਜੇਕਰ ਫਿਰ ਸਾਰੀਆਂ ਕੋਸ਼ਿਸ਼ਾਂ ਕਰਨ ਦੇ ਬਾਅਦ ਵੀ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੁੱਖ ਜਾਣ ਦਾ ਨਾਮ ਹੀ ਨਹੀਂ ਲੈਂਦੇ, ਤਾਂ ਸੰਗਤ ਜੀ, ਤੁਸੀਂ ਅੱਜ ਦੀ ਵੀਡੀਓ ਨੂੰ ਜ਼ਰੂਰ ਸੁਣੋ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ। ਜਿਨ੍ਹਾਂ ਭੈਣ ਭਰਾਵਾਂ ਦੇ ਘਰ ਦੇ ਵਿੱਚ ਲੱਖ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਘਰ ਦੇ ਵਿੱਚ ਬਰਕਤ ਨਹੀਂ ਪੈਂਦੀ, ਪੈਸਾ ਨਹੀਂ ਰੁਕਦਾ, ਉਹ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ, ਕਿਉਂਕਿ ਸੰਗਤ ਜੀ, ਅੱਜ ਕੱਲ੍ਹ ਦੇ ਸਮੇਂ ਦੀ ਮੇਨ ਪ੍ਰੋਬਲਮ ਹੋ ਗਈ ਹੈ ਕਿ ਬਹੁਤ ਭੈਣ ਭਰਾਵਾਂ ਨੂੰ ਇਹ ਹੁੰਦਾ ਹੈ ਕਿ ਉਹਨਾਂ ਦੇ ਘਰ ਦੇ ਵਿੱਚ ਪੈਸੇ ਦੀ ਕਮੀ ਹੈ, ਪੈਸਾ ਖੜਦਾ ਨਹੀਂ, ਜੇ ਪੈਸਾ ਆਉਂਦਾ ਹੈ ਤੇ ਗਲਤ ਜਗ੍ਹਾ ਤੇ ਲੱਗਦਾ ਹੈ। ਇਸ ਤਰ੍ਹਾਂ ਸੰਗਤ ਜੀ, ਅੱਜ ਦੀ ਜੋ ਵੀਡੀਓ, ਇਸ ਨੂੰ ਅੰਤ ਤੱਕ ਦੇਖੋ। ਅਸੀਂ ਇੱਕ ਤੁਹਾਡੇ ਨਾਲ ਵਿਚਾਰ ਸਾਂਝੀ ਕਰਾਂਗੇ। ਜਿਹੜੇ ਭੈਣ ਭਰਾਵਾਂ ਨੂੰ ਇਸ ਤਰ੍ਹਾਂ ਦੀ ਮੁਸ਼ਕਲ ਪ੍ਰੋਬਲਮ ਵਿੱਚ ਫਸੇ ਨੇ, ਉਹ ਇਸ ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖੋ। ਤੁਹਾਡੇ ਲਈ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਇਸ ਨੂੰ ਕਰਨ ਦੇ ਨਾਲ ਸੰਗਤ ਜੀ, ਤੁਹਾਡੇ ਘਰ ਦੇ ਵਿੱਚ ਪੈਸਾ ਵੀ ਰੁਕ ਜਾਵੇਗਾ ਤੇ ਤੁਹਾਡੇ ਘਰ ਦੇ ਵਿੱਚ ਬਰਕਤ ਪੈਣੀ ਵੀ ਸ਼ੁਰੂ ਹੋ ਜਾਵੇਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਬੇਨਤੀ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਸਾਧ ਸੰਗਤ ਜੀ, ਆਪਾਂ ਉਪਾਅ ਦੀ ਗੱਲ ਕਰੀਏ ਤਾਂ ਸੰਗਤ ਜੀ, ਇਹ ਉਪਾਅ ਇੱਕ ਅਲੱਗ ਚੀਜ਼ ਹੈ। ਇਸ ਦੇ ਕਰਨ ਦੇ ਆਪਾਂ ਨੂੰ ਫਾਇਦੇ ਵੀ ਹੁੰਦੇ ਨੇ ਤੇ ਨੁਕਸਾਨ ਵੀ ਨਹੀਂ ਹੁੰਦੇ। ਇਸ ਨੂੰ ਕਰਨ ਦੇ ਨਾਲ ਆਪਾਂ ਕਿਸੇ ਨੂੰ ਨੁਕਸਾਨ ਵੀ ਨਹੀਂ ਦਿੰਦੇ। ਜੇਕਰ ਆਪਾਂ ਗਲਤ ਰਸਤਿਆਂ ਤੇ ਚੱਲਦੇ ਹਾਂ, ਜਿਵੇਂ ਬਾਬਿਆਂ ਦੇ ਕੋਲ ਟੂਣੇ ਟੋਟਕੇ ਕਰਵਾਉਂਦੇ ਹਾਂ, ਤਾਂ ਉਹ ਕਰਨ ਦੇ ਨਾਲ ਸੰਗਤ ਜੀ ਗਲਤ ਹੁੰਦਾ ਹੈ। ਜਿਵੇਂ ਕਿ ਕਿਸੇ ਨੂੰ ਨੁਕਸਾਨ ਪਹੁੰਚਾਉਣਾ, ਇਹ ਚੀਜ਼ ਗਲਤ ਹੁੰਦੀ ਹੈ। ਇਸ ਤੋਂ ਪਹਿਲਾਂ ਸਾਧ ਸੰਗਤ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਪਹਿਲੀ ਚੀਜ਼ ਜਿਹੜੀ ਉਹ ਪਰਮਾਤਮਾ ਦੇ ਉੱਪਰ ਭਰੋਸਾ ਹੁੰਦਾ ਹੈ।
ਜੇਕਰ ਤੁਸੀਂ ਹਰ ਇੱਕ ਕੰਮ ਨੂੰ ਭਰੋਸੇ ਦੇ ਨਾਲ ਕਰੋਗੇ, ਸ਼ਰਧਾ ਦੇ ਨਾਲ ਕਰੋਗੇ, ਤਾਂ ਸੰਗਤ ਜੀ ਉਹ ਤੁਹਾਡਾ ਹਰ ਕੰਮ ਜਿਹੜਾ ਉਹ ਸਫਲ ਹੋਵੇਗਾ। ਇਸ ਤਰ੍ਹਾਂ ਸਾਧ ਸੰਗਤ ਜੀ, ਕਈ ਭੈਣ ਭਰਾਵਾਂ ਦਾ ਕਹਿਣਾ ਹੁੰਦਾ ਹੈ ਕਿ ਸਾਡੇ ਨਾਲ ਬਹੁਤ ਹੀ ਬੁਰਾ ਹੋ ਰਿਹਾ ਹੈ, ਪਰ ਜੇਕਰ ਆਪਾਂ ਗੱਲ ਕਰੀਏ ਕਿ ਜਦੋਂ ਰਾਤ ਹੁੰਦੀ ਹੈ ਤੇ ਰਾਤ ਤੋਂ ਬਾਅਦ ਦੇ ਵਿੱਚ ਸਵੇਰ ਹੁੰਦੀ ਹੈ। ਇਸੇ ਤਰ੍ਹਾਂ ਸੰਗਤ ਜੀ, ਜੇਕਰ ਅੱਜ ਜ਼ਿੰਦਗੀ ਦੇ ਵਿੱਚ ਦੁੱਖ ਨੇ ਤੇ ਕੱਲ੍ਹ ਨੂੰ ਸੁੱਖ ਵੀ ਜ਼ਰੂਰ ਆਉਣਗੇ। ਤੁਸੀਂ ਬਿਲਕੁਲ ਵੀ ਪਰੇਸ਼ਾਨ ਨਹੀਂ ਹੋਣਾ, ਥੱਕ ਹਾਰ ਕੇ ਨਹੀਂ ਬੈਠਣਾ, ਪਰਮਾਤਮਾ 'ਤੇ ਵਿਸ਼ਵਾਸ ਪੂਰਾ ਰੱਖਣਾ ਹੈ, ਪਰਮਾਤਮਾ ਦੀ ਡੋਰੀ ਬਿਲਕੁਲ ਨਹੀਂ ਛੱਡਣੀ। ਤੇ ਦੂਸਰੀ ਗੱਲ, ਤੁਸੀਂ ਆਪਣੀ ਮਿਹਨਤ ਜਿਹੜੀ ਹੈ ਉਸ ਨੂੰ ਤੁਸੀਂ ਕਦੇ ਵੀ ਨਹੀਂ ਛੱਡਣਾ, ਮਿਹਨਤ ਕਰਦੇ ਰਹਿਣਾ ਹੈ। ਇਸ ਤੋਂ ਇਲਾਵਾ ਸੰਗਤ ਜੀ, ਤੁਸੀਂ ਕਦੇ ਵੀ ਨਿਰਾਸ਼ ਨਹੀਂ ਹੋਣਾ, ਆਪਣੇ ਮਨ ਦੇ ਵਿੱਚ ਨੈਗੇਟਿਵਿਟੀ ਖਿਆਲ ਨਹੀਂ ਲੈ ਕੇ ਆਉਣੇ ਕਿ ਹੁਣ ਸਾਡਾ ਕੁਝ ਹੋ ਨਹੀਂ ਸਕਦਾ, ਸਾਡਾ ਹੁਣ ਕੋਈ ਵੀ ਕੰਮ ਸਫਲ ਨਹੀਂ ਹੋਣਾ, ਕਿਉਂਕਿ ਸੰਗਤ ਜੀ ਕੋਈ ਵੀ ਇੱਦਾਂ ਦਾ ਕੰਮ ਨਹੀਂ ਹੈ ਦੁਨੀਆ ਦੇ ਵਿੱਚ ਜੋ ਹੋ ਨਹੀਂ ਸਕਦਾ। ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਜਿਸ ਨੂੰ ਆਪਾਂ ਨਾ ਪਾ ਸਕੀਏ, ਕਿਉਂਕਿ ਪਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਸਾਡੇ 'ਤੇ ਕਿਰਪਾ ਜ਼ਰੂਰ ਕਰਦੇ ਨੇ, ਭਾਵੇਂ ਉਹ ਕਿਸੇ ਵੀ ਹੀਲੇ ਵਸੀਲੇ ਕਰਨ। ਸੰਗਤ ਜੀ, ਭਾਵੇਂ ਕਿਸੇ ਮਨੁੱਖ ਦੇ ਜ਼ਰੀਏ ਹੀ ਹੋਵੇ, ਭਾਵੇਂ ਕਿਸੇ ਇੱਕ ਛੋਟੇ ਜਿਹੇ ਉਪਾਅ ਦੇ ਜ਼ਰੀਏ ਹੀ ਹੋਵੇ, ਕਿਉਂਕਿ ਪਹਿਲਾਂ ਜੋ ਆਪਣੇ ਘਰ ਦੇ ਵਿੱਚ ਵੱਡੇ ਬਜ਼ੁਰਗ ਹੁੰਦੇ ਸਨ, ਪਹਿਲਾਂ ਦੇ ਸਮੇਂ ਦੇ ਵਿੱਚ ਇੱਕ ਛੋਟੇ ਜਿਹੇ ਉਪਾਅ ਕਰਨ ਦੇ ਨਾਲ ਹੀ ਆਪਣੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਕਰਦੇ ਸਨ। ਪਰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜੋ ਸੰਗਤ ਜੀ ਪੜ੍ਹੇ ਲਿਖੇ ਹੋਣ ਦੇ ਕਰਕੇ ਲੋਕਾਂ ਨੇ ਇੰਨੇ ਉਪਾਅ ਨੂੰ ਵਹਿਮ ਭਰਮ ਸਮਝਣਾ ਸ਼ੁਰੂ ਕਰ ਦਿੱਤਾ। ਪਰ ਸੰਗਤ ਜੀ, ਅੱਜ ਕੱਲ੍ਹ ਦਾ ਜੋ ਸਮਾਂ ਹੈ, ਟੈਕਨੋਲੋਜੀ ਵਧਣ ਦੇ ਨਾਲ ਨਾਲ ਸੋਸ਼ਲ ਮੀਡੀਆ ਦਾ ਹੋ ਗਿਆ ਹੈ। ਇਸ ਕਰਕੇ ਸੰਗਤ ਜੀ, ਹਰ ਇੱਕ ਸਹੂਲਤ ਆਪਾਂ ਨੂੰ ਘਰ ਬੈਠੇ ਹੀ ਮਿਲ ਜਾਂਦੀ ਹੈ। ਪਰ ਜੋ ਪਹਿਲੇ ਪੁਰਾਣੇ ਬਜ਼ੁਰਗ ਹੁੰਦੇ ਸਨ, ਉਹ ਇੱਕ ਛੋਟੇ ਜਿਹੇ ਉਪਾਅ ਤੋਂ ਹੀ ਸੰਗਤ ਜੀ ਆਪਣੀ ਮੁਸ਼ਕਲ ਦਾ ਹੱਲ ਕੱਢਦੇ ਸਨ। ਤੇ ਉਹ ਜੋ ਪੁਰਾਣੇ ਸਮੇਂ ਦੇ ਵਿੱਚ ਇਹ ਸਭ ਚੀਜ਼ਾਂ ਚੱਲਦੀਆਂ ਸਨ, ਉਹ ਹੁਣ ਦੁਬਾਰਾ ਤੋਂ ਹੀ ਚੱਲਣੀਆਂ ਸ਼ੁਰੂ ਹੋ ਗਈਆਂ ਨੇ। ਇਸ ਕਰਕੇ ਇਹ ਕੋਈ ਵਹਿਮ ਭਰਮ ਤਾਂ ਨਹੀਂ ਹੁੰਦੇ। ਜੋ ਇਸ ਤਰ੍ਹਾਂ ਸੰਗਤ ਜੀ, ਜਿਹੜਾ ਅੱਜ ਇੱਕ ਛੋਟਾ ਜਿਹਾ ਉਪਾਅ ਤੁਹਾਡੇ ਨਾਲ ਸਾਂਝਾ ਕਰਨਾ ਹੈ, ਇਸ ਨੂੰ ਸੰਗਤ ਜੀ ਤੁਸੀਂ ਬੁੱਧਵਾਰ ਦੀ ਰਾਤ ਨੂੰ ਹੀ ਕਰਨਾ ਹੈ। ਤੇ ਇਸ ਨੂੰ ਕਰਨ ਦੇ ਨਾਲ ਤੁਸੀਂ ਆਪਣੇ ਮਨ ਦੇ ਵਿੱਚ ਪੋਜ਼ੀਟਿਵਿਟੀ ਖਿਆਲ ਲੈ ਕੇ ਆਉਣੇ ਹਨ, ਕਿਉਂਕਿ ਜੇਕਰ ਆਪਾਂ ਕਿਸੇ ਨੂੰ ਕਿਸੇ ਵੀ ਕੰਮ ਨੂੰ ਕਰਨ ਲੱਗੇ ਆਪਾਂ ਆਪਣੇ ਮਨ ਦੇ ਵਿੱਚ ਇਸ ਤਰ੍ਹਾਂ ਦੇ ਖਿਆਲ ਲੈ ਕੇ ਇਹ ਮੇਰਾ ਕੰਮ ਜ਼ਰੂਰ ਹੋਵੇਗਾ, ਮੈਂ ਇਸ ਨੂੰ ਕਰ ਸਕਦਾ ਹਾਂ, ਤਾਂ ਸੰਗਤ ਜੀ ਉਹ ਆਪਣਾ ਕੰਮ ਜ਼ਰੂਰ ਹੁੰਦਾ ਹੈ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਆਪਣੇ ਘਰ ਦੇ ਵਿੱਚੋਂ ਹੀ ਪਈਆਂ ਚੀਜ਼ਾਂ ਦੇ ਨਾਲ ਹੀ ਤੁਸੀਂ ਕਰ ਸਕਦੇ ਹੋ। ਤੁਸੀਂ ਬੁੱਧਵਾਰ ਦੀ ਰਾਤ ਨੂੰ ਇਸ ਉਪਾਅ ਨੂੰ ਕਰਨਾ ਹੈ। ਜੇਕਰ ਤੁਸੀਂ ਬੁੱਧਵਾਰ ਨੂੰ ਨਹੀਂ ਵੀ ਕਰ ਸਕਦੇ, ਤੁਸੀਂ ਸ਼ਨੀਵਾਰ ਨੂੰ ਵੀ ਕਰ ਸਕਦੇ ਹੋ। ਤੇ ਇਸ ਉਪਾਅ ਨੂੰ ਕਰਨ ਦੇ ਲਈ ਸੰਗਤ ਜੀ, ਜਿਵੇਂ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਆਪਾਂ ਪਾਲਕ ਦੀ ਸਬਜ਼ੀ ਤਾਂ ਬਣਾਉਂਦੇ ਹਾਂ, ਤੁਸੀਂ ਆਪਣੇ ਘਰ ਦੇ ਵਿੱਚ ਪਾਲਕ ਲੈ ਆਉਣੀ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਲੱਗੀ ਹੋਈ ਹੈ ਤਾਂ ਤੁਸੀਂ ਉੱਥੋਂ ਵੀ ਤੋੜ ਸਕਦੇ ਹੋ, ਜੇਕਰ ਨਹੀਂ ਤਾਂ ਤੁਸੀਂ ਬਾਜ਼ਾਰ ਦੇ ਵਿੱਚੋਂ ਲੈ ਕੇ ਆ ਸਕਦੇ ਹੋ। ਉਸ ਪਾਲਕ ਦੇ ਛੋਟੇ-ਛੋਟੇ ਟੁਕੜੇ ਕਰ ਲੈਣੇ ਹਨ ਤੇ ਉਸ ਨੂੰ ਆਪਣੇ ਘਰ ਦੇ ਵਿਚਕਾਰ, ਜੋ ਆਪਣੇ ਘਰ ਦਾ ਵਿਹੜਾ ਹੁੰਦਾ ਹੈ, ਉਸ ਦੇ ਵਿੱਚ ਤੁਸੀਂ ਉਸ ਪਾਲਕ ਨੂੰ ਥੋੜ੍ਹਾ ਜਿਹਾ ਖਿਲਾਰ ਦੇਣਾ ਹੈ। ਇੰਨਾ ਕੁ ਖਿਲਾਰਨਾ ਹੈ ਕਿ ਉਹ ਪਾਲਕ ਝਾੜੂ ਦੇ ਨਾਲ ਪੂਰੀ ਤਰ੍ਹਾਂ ਢੱਕੀ ਜਾਵੇ। ਸੋ ਸੰਗਤ ਜੀ, ਪਾਲਕ ਦੇ ਛੋਟੇ-ਛੋਟੇ ਟੁਕੜੇ ਕਰਕੇ ਉਸ ਦੇ ਉੱਤੇ ਖਿਲਾਰਨੇ ਹਨ ਤੇ ਉਸ ਦੇ ਉੱਪਰ ਤੁਸੀਂ ਇੱਕ ਚੁਟਕੀ ਜੀਰੇ ਦੀ ਲੈ ਲੈਣੀ ਹੈ ਤੇ ਤੁਸੀਂ ਉਸ ਨੂੰ ਪਾਲਕ ਦੇ ਉੱਪਰ ਖਿਲਾਰ ਦੇਣਾ ਹੈ। ਧਿਆਨ ਰੱਖਣਾ ਕਿ ਉਹ ਜਿਹੜਾ ਜੀਰਾ ਹੋਵੇਗਾ ਉਹ ਪਾਲਕ ਤੋਂ ਨੀਚੇ ਨਹੀਂ ਹੋਣਾ ਚਾਹੀਦਾ, ਪਾਲਕ ਦੇ ਉੱਪਰ ਹੀ ਹੋਣਾ ਚਾਹੀਦਾ ਹੈ। ਇਹ ਕਰਨ ਤੋਂ ਬਾਅਦ ਜੋ ਤੁਹਾਡੇ ਘਰ ਦਾ ਝਾੜੂ ਹੋਵੇਗਾ ਉਸ ਨੂੰ ਇਹਨਾਂ ਚੀਜ਼ਾਂ ਦੇ ਉੱਪਰ ਰੱਖ ਦੇਣਾ ਹੈ, ਪਾਲਕ ਦੇ ਉੱਪਰ ਰੱਖ ਦੇਣਾ ਹੈ। ਇਸ ਤਰ੍ਹਾਂ ਕਰਨਾ ਕਿ ਜਿਹੜੀ ਪਾਲਕ ਹੈ ਉਹ ਚੰਗੀ ਤਰ੍ਹਾਂ ਢੱਕੀ ਜਾ ਸਕੇ। ਇਹ ਕਰਨ ਤੋਂ ਬਾਅਦ ਸੰਗਤ ਜੀ, ਪੂਰੀ ਰਾਤ ਤੁਸੀਂ ਇਸ ਤਰ੍ਹਾਂ ਝਾੜੂ ਤੇ ਪਾਲਕ ਨੂੰ ਤੇ ਜੀਰੇ ਨੂੰ ਪਏ ਰਹਿਣ ਦੇਣਾ ਹੈ। ਅਗਲੇ ਦਿਨ ਸਵੇਰ ਨੂੰ ਤੁਸੀਂ ਸਵੇਰੇ ਉੱਠ ਕੇ ਇਸ਼ਨਾਨ ਕਰਕੇ, ਇਸ਼ਨਾਨ ਕਰਨ ਤੋਂ ਬਾਅਦ ਸੰਗਤ ਜੀ ਉਸ ਝਾੜੂ ਨੂੰ ਚੁੱਕ ਕੇ ਉਹ ਝਾੜੂ ਦੇ ਨਾਲ ਪਾਲਕ ਤੇ ਜੀਰੇ ਨੂੰ ਇਕੱਠਾ ਕਰਕੇ ਜੋ ਆਪਣਾ ਇੱਕ ਕੂੜਾਦਾਨ ਹੁੰਦਾ ਹੈ, ਕੂੜਾ ਚੁੱਕਣ ਵਾਲਾ, ਉਸ ਦੇ ਵਿੱਚ ਤੁਸੀਂ ਉਸ ਨੂੰ ਪਾ ਲੈਣਾ ਹੈ। ਪਾਉਣ ਤੋਂ ਬਾਅਦ ਸੰਗਤ ਜੀ ਤੁਸੀਂ ਇਹ ਦੇਖਣਾ, ਕੋਈ ਨਾ ਕੋਈ ਘਰ ਦੇ ਵਿੱਚ ਕਿਸੇ ਨੇ ਖਰਗੋਸ਼ ਨੂੰ ਪਾਲਿਆ ਹੋਇਆ ਤਾਂ ਠੀਕ, ਨਹੀਂ ਤਾਂ ਜਿੱਥੇ ਵੀ ਤੁਹਾਨੂੰ ਖਰਗੋਸ਼ ਦਿਖਦਾ ਹੈ ਤਾਂ ਸੰਗਤ ਜੀ ਤੁਸੀਂ ਇਹ ਪਾਲਕ ਤੇ ਜੀਰੇ ਨੂੰ ਖਰਗੋਸ਼ ਨੂੰ ਪਾ ਕੇ ਆਉਣਾ ਹੈ। ਪਰ ਜਿਵੇਂ ਹੀ ਕਈ ਭੈਣ ਭਰਾਵਾਂ ਦਾ ਹੁਣ ਕਹਿਣਾ ਸੋਚਣਾ ਹੋਵੇਗਾ ਕਿ ਸਾਡੇ ਘਰ ਦੇ ਵਿੱਚ ਖਰਗੋਸ਼ ਨਹੀਂ ਹੈ, ਅਸੀਂ ਖਰਗੋਸ਼ ਨੂੰ ਕਿੱਥੋਂ ਲੈ ਕੇ ਆਈਏ, ਕਿਵੇਂ ਪਾਈਏ। ਪਰ ਇਸ ਤੋਂ ਇਲਾਵਾ ਸੰਗਤ ਜੀ, ਜੇਕਰ ਤੁਹਾਨੂੰ ਖਰਗੋਸ਼ ਨਹੀਂ ਮਿਲਦਾ, ਇਸ ਪਾਲਕ ਤੇ ਜੀਰੇ ਨੂੰ ਤੁਸੀਂ ਜੇਕਰ ਤੁਹਾਡੇ ਆਸ-ਪਾਸ ਕਿਤੇ ਪਿੱਪਲ ਦਾ ਦਰਖਤ ਹੈ ਤਾਂ ਤੁਸੀਂ ਉਸ ਦੇ ਹੇਠਾਂ ਵੀ ਸੁੱਟ ਕੇ ਆ ਸਕਦੇ ਹੋ। ਇਸ ਪਾਲਕ ਤੇ ਜੀਰੇ ਨੂੰ ਉੱਥੇ ਸੁੱਟਣ ਤੋਂ ਬਾਅਦ ਸੰਗਤ ਜੀ ਉੱਥੇ ਕੋਈ ਵੀ ਪਸ਼ੂ ਪੰਛੀ ਜਾਨਵਰ ਆਉਂਦਾ ਹੈ ਤਾਂ ਉਹ ਉਸ ਨੂੰ ਖਾ ਲੈਂਦਾ ਹੈ। ਜੋ ਤੁਸੀਂ ਇਹ ਛੋਟਾ ਜਿਹਾ ਉਪਾਅ ਕੀਤਾ ਹੋਵੇਗਾ ਤੇ ਇਸ ਦੇ ਨਾਲ ਜੋ ਵੀ ਜਿਸ ਚੀਜ਼ ਨੂੰ ਲੈ ਕੇ ਤੁਸੀਂ ਕੀਤਾ ਹੋਵੇਗਾ ਉਹ ਤੁਹਾਡੀ ਕਾਮਨਾ ਜ਼ਰੂਰ ਪੂਰੀ ਹੋਵੇਗੀ। ਤੇ ਜਿਵੇਂ ਸਾਧ ਸੰਗਤ ਜੀ ਤੁਸੀਂ ਹਰ ਬੁੱਧਵਾਰ ਜਾਂ ਸ਼ਨੀਵਾਰ ਇਸ ਉਪਾਅ ਨੂੰ ਕਰਦੇ ਹੋ ਤਾਂ ਹੌਲੀ ਹੌਲੀ ਤੁਹਾਡੀਆਂ ਇਸ ਤਰ੍ਹਾਂ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਜਿਹੜੀਆਂ ਉਹ ਦੂਰ ਹੋ ਜਾਣਗੀਆਂ। ਪਰ ਹਰ ਇੱਕ ਚੀਜ਼ ਨੂੰ ਠੀਕ ਹੋਣ ਦਾ ਸੰਗਤ ਜੀ ਸਮਾਂ ਲੱਗਦਾ ਹੈ। ਜਦੋਂ ਉਹ ਸਹੀ ਸਮਾਂ ਆਉਂਦਾ ਹੈ ਤਾਂ ਉਹ ਆਪਣੇ ਆਪ ਹੀ ਠੀਕ ਹੋ ਜਾਂਦੀ ਹੈ। ਜਿਵੇਂ ਸਾਧ ਸੰਗਤ ਹੁਣ ਭੈਣ ਭਰਾਵਾਂ ਦਾ ਇਹ ਕਹਿਣਾ ਹੋਵੇਗਾ ਕਿ ਇਸ ਉਪਾਅ ਨੂੰ ਸਿਰਫ ਬੁੱਧਵਾਰ ਹੀ ਕਿਉਂ ਕਰਨਾ, ਹਰ ਵਾਰ ਕਿਉਂ ਨਹੀਂ। ਸੰਗਤ ਜੀ ਜੇਕਰ ਤੁਹਾਨੂੰ ਇੱਕ ਬੁੱਧਵਾਰ ਕਰੇ ਤੋਂ ਕਾਫੀ ਫਰਕ ਪੈਂਦਾ ਹੈ ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਇੱਕ ਦੋ ਬੁੱਧਵਾਰ ਹੋਰ ਕਰੋ। ਪਰ ਜੇਕਰ ਤੁਹਾਨੂੰ ਇੱਕ ਦੋ ਬੁੱਧਵਾਰ ਹੋਰ ਕਰਨ ਤੇ ਕਰਨ 'ਤੇ ਵੀ ਤੁਹਾਨੂੰ ਫਰਕ ਨਹੀਂ ਪੈ ਰਿਹਾ ਤਾਂ ਤੁਸੀਂ ਇਸ ਨੂੰ ਰੈਗੂਲਰ ਰੂਟੀਨ ਦੇ ਨਾਲ ਕਰੋ। ਇਸ ਦੇ ਨਾਲ ਸੰਗਤ ਜੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨੁਕਸਾਨ ਨਹੀਂ ਹੁੰਦਾ, ਕਿਉਂਕਿ ਕਿਸੇ ਵੀ ਜੀਵ ਜੰਤੂ ਜਾਨਵਰ ਨੂੰ ਕੋਈ ਚੀਜ਼ ਪਾਉਣਾ, ਉਸਦੇ ਪੇਟ ਭਰਨਾ ਬਹੁਤ ਹੀ ਜ਼ਿਆਦਾ ਪੁੰਨ ਦਾ ਕੰਮ ਹੁੰਦਾ ਹੈ। ਜਿੰਨਾ ਟਾਈਮ ਤੱਕ ਤੁਹਾਨੂੰ ਆਪਣੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਫਰਕ ਨਜ਼ਰ ਨਹੀਂ ਆਉਂਦਾ, ਉਨਾ ਸਮਾਂ ਤੱਕ ਤੁਸੀਂ ਇਸ ਉਪਾਅ ਨੂੰ ਬੁੱਧਵਾਰ ਨੂੰ ਕਰ ਲਓ। ਜੇਕਰ ਤੁਸੀਂ ਬੁੱਧਵਾਰ ਨੂੰ ਤੁਹਾਡੇ ਕੋਲ ਸਮਾਂ ਨਹੀਂ ਹੁੰਦਾ, ਤੁਸੀਂ ਸ਼ਨੀਵਾਰ ਦੀ ਰਾਤ ਨੂੰ ਵੀ ਕਰ ਸਕਦੇ ਹੋ, ਇਸ ਉਪਾਅ ਨੂੰ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸਰਲ ਅਤੇ ਸੌਖਾ ਉਪਾਅ ਹੈ। ਇਸ ਨੂੰ ਕਰਨ ਦੇ ਲਈ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਲੈ ਕੇ ਆਉਣ ਦੀ ਜ਼ਰੂਰਤ ਨਹੀਂ। ਹਰ ਇੱਕ ਚੀਜ਼ ਆਪਣੇ ਘਰ ਦੇ ਵਿੱਚ ਮੌਜੂਦ ਹੈ। ਇਸ ਨੂੰ ਕਰਨ ਦੇ ਵਿੱਚ ਤੁਹਾਡਾ ਕੋਈ ਵੀ ਸਮਾਂ ਨਹੀਂ ਲੱਗਣਾ, ਕੋਈ ਪੈਸਾ ਖਰਚ ਨਹੀਂ ਹੋਣਾ। ਪਰ ਇੱਕ ਗੱਲ ਸੰਗਤ ਜੀ ਧਿਆਨ ਵਿੱਚ ਜ਼ਰੂਰ ਰੱਖਣਾ, ਜਿਵੇਂ ਤੁਹਾਨੂੰ ਦੱਸਿਆ ਕਿ ਬੁੱਧਵਾਰ ਜਾਂ ਸ਼ਨੀਵਾਰ ਕਿਸੇ ਵੀ ਵਾਰ ਕਰ ਸਕਦੇ ਹੋ, ਪਰ ਜੇਕਰ ਤੁਸੀਂ ਬੁੱਧਵਾਰ ਨੂੰ ਸ਼ੁਰੂ ਕੀਤਾ ਤਾਂ ਸਾਰੇ ਜਿੰਨੇ ਵੀ ਉਪਾਅ ਕਰੋਗੇ ਬੁੱਧਵਾਰ ਨੂੰ ਹੀ ਕਰੋ। ਇਹ ਨਹੀਂ ਕਿ ਜਿਵੇਂ ਬੁੱਧਵਾਰ ਕਰ ਲਿਆ ਤੇ ਸ਼ਨੀਵਾਰ ਅੱਗੋਂ ਬੁੱਧਵਾਰ ਨੂੰ ਹੀ ਕੀਤਾ, ਫਿਰ ਉਸ ਤੋਂ ਅੱਗੇ ਸਮਾਂ ਨਹੀਂ ਮਿਲਿਆ ਤਾਂ ਸ਼ਨੀਵਾਰ ਕਰ ਲਿਆ। ਸੰਗਤ ਜੀ ਇਹ ਗਲਤੀ ਤੁਸੀਂ ਨਹੀਂ ਕਰਨੀ। ਇਸ ਤਰ੍ਹਾਂ ਦੀਆਂ ਗਲਤੀਆਂ ਨੂੰ ਕਰਨ ਦੇ ਨਾਲ ਸੰਗਤ ਜੀ ਫਿਰ ਸਾਨੂੰ ਇਹਨਾਂ ਉਪਾਅ ਤੋਂ ਕੋਈ ਵੀ ਫਰਕ ਨਹੀਂ ਪੈਣ ਵਾਲਾ ਤੇ ਸਾਡਾ ਸਮਾਂ ਵੀ ਵਿਅਰਥ ਹੋਵੇਗਾ। ਸਾਧ ਸੰਗਤ ਜੇਕਰ ਇਸ ਦੇ ਨਾਲ ਤੁਸੀਂ ਇੱਕ ਹੋਰ ਛੋਟਾ ਜਿਹਾ ਉਪਾਅ ਕਰੋਗੇ ਜੋ ਕਿ ਬਹੁਤ ਹੀ ਜ਼ਿਆਦਾ ਪੁੰਨ ਦਾ ਹੈ, ਉਸ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਹੋਰ ਵੀ ਜ਼ਿਆਦਾ ਬਰਕਤ ਹੋਣੀ ਸ਼ੁਰੂ ਹੋ ਜਾਵੇਗੀ। ਘਰ ਦੇ ਵਿੱਚ ਕੁੱਤਾ ਰੱਖਿਆ ਹੋਇਆ ਹੁੰਦਾ ਹੈ, ਉਹ ਅਕਸਰ ਹੀ ਇਹ ਕੰਮ ਕਰਦਾ ਹੋਵੇ, ਪਰ ਜਿਨ੍ਹਾਂ ਨੇ ਨਹੀਂ ਰੱਖਿਆ ਤੇ ਉਹ ਵੀ ਚੀਜ਼ ਦਾ ਧਿਆਨ ਜ਼ਰੂਰ ਰੱਖਣ, ਕੋਸ਼ਿਸ਼ ਜ਼ਰੂਰ ਕਰੋ। ਕੁੱਤਾ ਇੱਕ ਅਜਿਹਾ ਜਾਨਵਰ ਹੈ ਜਿਸ ਨੂੰ ਸੰਗਤ ਜੀ ਜੋ ਫਿਊਚਰ ਦੇ ਵਿੱਚ ਸਮੇਂ ਦੇ ਵਿੱਚ ਅੱਗੇ ਹੋਣ ਵਾਲਾ ਹੁੰਦਾ, ਚੰਗਾ ਮਾੜਾ, ਉਸ ਦੇ ਲਈ ਸਭ ਤੋਂ ਪਹਿਲਾਂ ਉਹਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਹੈ। ਇੱਥੋਂ ਤੱਕ ਕਿ ਸੰਗਤ ਜੀ ਕਈ ਵਾਰ ਇਹ ਜਾਨਵਰ ਇੰਨਾ ਵਫਾਦਾਰ ਹੁੰਦਾ ਹੈ ਕਿ ਆਪਣੇ ਆਉਣ ਵਾਲੇ ਕਸ਼ਟ ਉਹ ਆਪਣੇ ਉੱਪਰ ਲੈ ਕੇ ਆਪਣੀ ਇਹ ਜ਼ਿੰਦਗੀ ਨੂੰ ਖਤਮ ਕਰ ਬੈਠਦਾ ਹੈ। ਇਸ ਕਰਕੇ ਜੇਕਰ ਤੁਸੀਂ ਹਰ ਰੋਜ਼ ਆਪਣੇ ਘਰ ਦੇ ਵਿੱਚ ਜਦੋਂ ਵੀ ਤੁਸੀਂ ਖਾਣਾ ਤਿਆਰ ਕਰਦੇ ਹੋ ਤੇ ਖਾਣਾ ਤਿਆਰ ਕਰਨ ਤੋਂ ਪਹਿਲਾਂ ਜਿਵੇਂ ਤੁਸੀਂ ਪ੍ਰਸ਼ਾਦਾ ਤਿਆਰ ਕਰਨ ਲੱਗਦੇ ਹੋ ਤਾਂ ਤਵੇ 'ਤੇ ਪਹਿਲੀ ਰੋਟੀ ਜਿਹੜੀ ਹੈ, ਪਹਿਲਾ ਪ੍ਰਸ਼ਾਦਾ ਜਿਹੜਾ ਹੈ ਉਹ ਕੁੱਤੇ ਨੂੰ ਜ਼ਰੂਰ ਪਾਓ। ਜੇਕਰ ਸੰਗਤ ਜੀ ਤੁਸੀਂ ਇਸ ਤਰੀਕੇ ਦੇ ਨਾਲ ਕੁਝ ਕੁ ਦਿਨਾਂ ਤੱਕ ਤੁਹਾਨੂੰ ਆਪਣੇ ਘਰ ਦੇ ਵਿੱਚ ਜੋ ਵੀ ਆ ਉਹ ਬਦਲਾਵ ਨਜ਼ਰ ਆਉਣਗੇ ਕਈ ਭੈਣ ਭਰਾਵਾਂ ਦੇ। ਤੁਸੀਂ ਇਸ ਨੂੰ ਰੂਟੀਨ ਦੇ ਨਾਲ ਉਸ ਨੂੰ ਪ੍ਰਸ਼ਾਦਾ ਪਾਉਂਦੇ ਰਹੋ। ਜਿਵੇਂ ਜਿਵੇਂ ਤੁਸੀਂ ਪ੍ਰਸ਼ਾਦਾ ਪਾਓਗੇ ਤੁਹਾਨੂੰ ਆਪਣੇ ਆਪ ਹੀ ਇਸ ਤਰ੍ਹਾਂ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ। ਤੁਹਾਡੇ ਘਰ ਦੇ ਜਿਹੜੇ ਕੰਮ ਰੁਕੇ ਹੋਏ ਨੇ, ਤੁਹਾਡੇ ਕੰਮਾਂ ਕਾਰਾਂ ਦੇ ਵਿੱਚ ਰੁਕਾਵਟਾਂ ਪੈਂਦੀਆਂ ਨੇ, ਕੰਮ ਸਿਰੇ ਨਹੀਂ ਚੜ੍ਹਦੇ, ਘਰ ਦੇ ਵਿੱਚ ਪੈਸਾ ਨਹੀਂ ਖੜ੍ਹਦਾ, ਮਿਹਨਤ ਬਹੁਤ ਕਰਦੇ ਆ, ਪੈਸਾ ਰੁਕਦਾ ਨਹੀਂ। ਜੇਕਰ ਪੈਸਾ ਰੁਕਦਾ ਵੀ ਹੈ ਤਾਂ ਉਹ ਸਹੀ ਰਸਤੇ 'ਤੇ ਨਹੀਂ ਲੱਗਦਾ, ਕਿਉਂਕਿ ਸਭ ਤੋਂ ਵੱਡੀ ਅੱਜ ਦੇ ਸਮੇਂ ਦੀ ਮੇਨ ਪ੍ਰੋਬਲਮ ਘਰ ਦੀ ਬਰਕਤ ਹੀ ਹੁੰਦੀ ਹੈ। ਜਿੰਨਾ ਵੀ ਪੈਸਾ ਆਉਂਦਾ ਹੈ ਉਹ ਬਿਮਾਰੀਆਂ 'ਚ ਲੱਗ ਜਾਂਦਾ ਹੈ। ਜਿਹੜੇ ਘਰ ਦੇ ਬੱਚੇ ਨੇ ਉਹ ਨਸ਼ਿਆਂ 'ਤੇ ਲੱਗ ਜਾਂਦੇ ਨੇ, ਉੱਥੇ ਸਾਰਾ ਪੈਸਾ ਲੱਗਣਾ ਸ਼ੁਰੂ ਹੋ ਜਾਂਦਾ ਹੈ। ਜਿਹੜੇ ਭੈਣ ਭਰਾ ਇਸ ਤਰ੍ਹਾਂ ਦੀ ਪ੍ਰੋਬਲਮ ਵਿੱਚ ਫਸੇ ਹਨ ਉਹ ਇਹਨਾਂ ਉਪਾਅ ਨੂੰ ਇੱਕ ਵਾਰ ਕਰਕੇ ਜ਼ਰੂਰ ਦੇਖੋ, ਤੁਹਾਨੂੰ ਫਾਇਦਾ ਜ਼ਰੂਰ ਹੋਵੇਗਾ।
ਤੇ ਸੰਗਤ ਜੀ, ਜੇਕਰ ਇਹ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।